ਸਰ, ਸਰਵੇ ਕਰਦੇ ਤੁਸੀਂ, ਫਾਈਨਲੀ ਜਸਟ ਸਰਵੇ, ਤੁਹਾਡੀ ਰਾਏ ਲਿੱਤੀ ਜਾ ਰਹੀ ਸੀ, ਤੇ ਦੱਸ ਸਕਦੇ ਹੋ ਕਿਸ ਪਾਰਟੀ ਨੂੰ ਵੋਟ ਕਰੋਗੇ ਤੁਸੀਂ?
Honourable Election Commission of India ਦੇ ਰੂਲਸ ਐਂਡ ਰੈਗੂਲੇਸ਼ਨ ਦੇ ਮੁਤਾਬਕ ਤੁਸੀਂ ਮੈਨੂੰ ਇਹ ਪੁੱਛ ਸਕਦੇ ਹੋ।
ਸਰ, ਅਗਰ ਨਹੀਂ ਤੁਸੀਂ ਦੱਸਣਾ ਚਾਹੁੰਦੇ ਤੇ ਕਾਲ ਕੱਟ ਸਕਦੇ ਹੋ।
ਨਹੀਂ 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 ਨਹੀਂ, ਦੱਸਣਾ ਨਹੀਂ, ਤੁਸੀਂ ਫੋਨ ਨਾ ਕੱਟਿਓ। ਤੁਸੀਂ ਮੈਨੂੰ ਇਹ ਦੱਸੋ ਕਿ ਤੁਸੀਂ ਪੁੱਛ ਸਕਦੇ ਹੋ? Is this your right?
Sir, ਅਸੀਂ ਸਰਵੇ ਕਰਦੇ ਪਏ ਸੀ ਸਰ, ਤੁਹਾਡੀ ਰਾਏ।
ਨੋ, ਕਿਹਨੇ ਕਿਹਾ ਤੁਹਾਨੂੰ ਸਰਵੇ ਕਰਨ ਨੂੰ?
ਠੀਕ ਹੈ ਸਰ, ਨਹੀਂ ਦੱਸਣਾ ਚਾਹੁੰਦੇ ਤਾਂ ਕਾਲ ਕੱਟ।
ਨਹੀਂ, ਤੁਸੀਂ ਤੁਹਾਨੂੰ ਸਰਵੇ ਕਰਨ ਨੂੰ ਕਿਹਨੇ ਕਿਹਾ?
ਕਿ ਤੁਹਾਨੂੰ ਵੀ ਫੋਨ ਆਉਂਦੇ ਨੇ ਅਤੇ ਤੁਹਾਡੇ ਕੋਲੋਂ ਵੀ ਪੁੱਛਿਆ ਜਾਂਦਾ ਹੈ ਕਿ ਤੁਸੀਂ ਕਿਹੜੀ ਪਾਰਟੀ ਨੂੰ ਵੋਟ ਪਾਉਂਗੇ? ਦਰਅਸਲ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਲੋਕਾਂ ਨੂੰ ਫੋਨ ਆ ਰਹੇ ਨੇ ਤੇ ਉਹਨਾਂ ਦੇ ਕੋਲੋਂ ਪੁੱਛਿਆ ਜਾਂਦਾ ਹੈ ਕਿ ਤੁਸੀਂ ਕਿਹੜੀ ਪਾਰਟੀ ਨੂੰ ਵੋਟ ਪਾਉਂਗੇ, ਜੋ ਕਿ ਕਾਨੂੰਨੀ ਤੌਰ ਤੇ ਗਲਤ ਹੈ। ਤੁਹਾਨੂੰ ਕੋਈ ਵੀ ਪੁੱਛ ਨਹੀਂ ਸਕਦਾ ਕਿ ਤੁਸੀਂ ਕਿਹੜੀ ਪਾਰਟੀ ਨੂੰ ਵੋਟ ਪਾਉਣਾ ਚਾਹੁੰਦੇ ਹੋ ਜਾਂ ਕਿਹੜੀ ਪਾਰਟੀ ਨੂੰ ਵੋਟ ਪਾਉਂਗੇ। ਜਦੋਂ ਅਜਿਹੇ ਫੋਨ ਕਾਲ ਆਉਂਦੇ ਨੇ ਤਾਂ ਬਹੁਤ ਸਾਰੇ ਭੋਲੇ ਭਾਲੇ ਲੋਕ ਜਿਹੜੇ ਨੇ ਉਹ ਜਵਾਬ ਵੀ ਦੇ ਦਿੰਦੇ ਨੇ, ਪਰ ਜਦੋਂ ਕੋਈ ਜਾਗਰੂਕ ਵਿਅਕਤੀ ਇਹਨਾਂ ਸਰਵੇ ਕਰਨ ਵਾਲਿਆਂ ਦਾ ਫੋਨ ਚੁੱਕ ਲਵੇ ਤਾਂ ਫਿਰ ਕੀ ਹੁੰਦਾ ਹੈ, ਇਹ ਵੀਡੀਓ ਦੇਖੋ।
ਸਰ, ਤੁਹਾਡਾ ਲੋਕ ਸਭਾ ਹਲਕਾ ਜਲੰਧਰ ਹੈ?
ਬਿਲਕੁਲ, ਮੇਰਾ ਜਲੰਧਰ ਹੈ ਜੀ।
ਸਰ, ਤੁਸੀਂ ਪਿੰਡ ਵਿੱਚ ਰਹਿੰਦੇ ਹੋ, ਸ਼ਹਿਰ ਵਿੱਚ ਰਹਿੰਦੇ ਹੋ?
ਮੈਂ ਪਿੰਡ ਵਿੱਚ ਰਹਿੰਦਾ ਜੀ।
ਕੰਮ ਕੀ ਕਰਦੇ ਸਰ ਤੁਸੀਂ?
ਇਹ ਕੰਮ ਮੈਡਮ ਮੈਂ ਪੱਤਰਕਾਰ ਹਾਂ ਜੀ।
ਜੀ, ਮਤਲਬ ਤੁਹਾਡਾ ਪ੍ਰਾਈਵੇਟ ਨੌਕਰੀ ਹੈ?
ਹਾਂਜੀ, ਪ੍ਰਾਈਵੇਟ ਨੌਕਰੀ ਹੈ ਜੀ।
ਸਰ, ਆਉਣ ਵਾਲੇ ਲੋਕ ਸਭਾ ਚੋਣਾਂ ਵਿੱਚ ਕਿਸ ਪਾਰਟੀ ਨੂੰ ਵੋਟ ਕਰੋਗੇ?
ਇਹ ਤੁਸੀਂ ਪੁ- ਪੁੱਛਣ ਦਾ ਅਧਿਕਾਰ ਰੱਖਦੇ ਹੋ?
ਅਹ ਸਰ, ਸਰਵੇ ਕਰਦੇ ਪਏ ਸੀ, ਤੁਹਾਡੇ ਰਾਏ ਲੈ ਰਹੇ ਸੀ, ਜਾਣਕਾਰੀ ਨੂੰ ਗੁਪਤ ਰੱਖਿਆ ਜਾਏਗਾ, ਤੇ ਦੱਸ ਸਕਦੇ ਹੋ?
ਤੁਸੀਂ ਚੋਣ ਕਮਿਸ਼ਨ ਦੀਆਂ ਹਦਾਇਤਾਂ ਦੇ ਮੁਤਾਬਕ ਮੈਨੂੰ ਇਹ ਪੁੱਛ ਸਕਦੇ ਹੋ?
ਸਰ, ਸਰਵੇ ਕਰਦੇ ਤੁਸੀਂ, ਫਾਈਨਲੀ ਜਸਟ ਸਰਵੇ, ਤੁਹਾਡੀ ਰਾਏ ਲਿੱਤੀ ਜਾ ਰਹੀ ਸੀ, ਤੇ ਦੱਸ ਸਕਦੇ ਹੋ ਕਿਸ ਪਾਰਟੀ ਨੂੰ ਵੋਟ ਕਰੋਗੇ ਤੁਸੀਂ?
Honourable Election Commission of India ਦੇ ਰੂਲਸ ਐਂਡ ਰੈਗੂਲੇਸ਼ਨ ਦੇ ਮੁਤਾਬਕ ਤੁਸੀਂ ਮੈਨੂੰ ਇਹ ਪੁੱਛ ਸਕਦੇ ਹੋ।
ਸਰ, ਅਗਰ ਨਹੀਂ ਤੁਸੀਂ ਦੱਸਣਾ ਚਾਹੁੰਦੇ ਤੇ ਕਾਲ ਕੱਟ ਸਕਦੇ ਹੋ।
ਨਹੀਂ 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 ਨਹੀਂ, ਨਹੀਂ, ਦੱਸਣਾ ਨਹੀਂ, ਤੁਸੀਂ ਫੋਨ ਨਾ ਕੱਟਿਓ। ਤੁਸੀਂ ਮੈਨੂੰ ਇਹ ਦੱਸੋ ਕਿ ਤੁਸੀਂ ਪੁੱਛ ਸਕਦੇ ਹੋ? Is this your right?
Sir, ਅਸੀਂ ਸਰਵੇ ਕਰਦੇ ਪਏ ਸੀ ਸਰ, ਤੁਹਾਡੀ ਰਾਏ।
ਨੋ, ਕਿਹਨੇ ਕਿਹਾ ਤੁਹਾਨੂੰ ਸਰਵੇ ਕਰਨ ਨੂੰ?
ਠੀਕ ਹੈ ਸਰ, ਨਹੀਂ ਦੱਸਣਾ ਚਾਹੁੰਦੇ ਤਾਂ ਕਾਲ ਕੱਟ।
ਨਹੀਂ, ਤੁਸੀਂ ਤੁਹਾਨੂੰ ਸਰਵੇ ਕਰਨ ਨੂੰ ਕਿਹਨੇ ਕਿਹਾ?
ਸਰ, ਅਗਰ ਤੁਸੀਂ ਨਹੀਂ। ਸਰ, ਤੁਹਾਡਾ ਲੋਕ ਸਭਾ ਹਲਕਾ ਜਲੰਧਰ ਹੈ?
ਬਿਲਕੁਲ, ਮੇਰਾ ਜਲੰਧਰ ਹੈ ਜੀ।
ਸਰ, ਤੁਸੀਂ ਪਿੰਡ ਵਿੱਚ ਰਹਿੰਦੇ ਹੋ, ਸ਼ਹਿਰ ਵਿੱਚ ਰਹਿੰਦੇ ਹੋ?
ਮੈਂ ਪਿੰਡ ਵਿੱਚ ਰਹਿੰਦਾ ਜੀ।
ਕੰਮ ਕੀ ਕਰਦੇ ਸਰ ਤੁਸੀਂ?
ਇਹ ਕੰਮ ਮੈਡਮ ਮੈਂ ਪੱਤਰਕਾਰ ਹਾਂ ਜੀ।
ਜੀ, ਮਤਲਬ ਤੁਹਾਡਾ ਪ੍ਰਾਈਵੇਟ ਨੌਕਰੀ ਹੈ?
ਹਾਂਜੀ, ਪ੍ਰਾਈਵੇਟ ਨੌਕਰੀ ਹੈ ਜੀ।
ਸਰ, ਆਉਣ ਵਾਲੇ ਲੋਕ ਸਭਾ ਚੋਣਾਂ ਵਿੱਚ ਕਿਸ ਪਾਰਟੀ ਨੂੰ ਵੋਟ ਕਰੋਗੇ?
ਇਹ ਤੁਸੀਂ ਪੁ- ਪੁੱਛਣ ਦਾ ਅਧਿਕਾਰ ਰੱਖਦੇ ਹੋ?
ਅਹ ਸਰ, ਸਰਵੇ ਕਰਦੇ ਪਏ ਸੀ, ਤੁਹਾਡੇ ਰਾਏ ਲੈ ਰਹੇ ਸੀ, ਜਾਣਕਾਰੀ ਨੂੰ ਗੁਪਤ ਰੱਖਿਆ ਜਾਏਗਾ, ਤੇ ਦੱਸ ਸਕਦੇ ਹੋ?
ਤੁਸੀਂ ਚੋਣ ਕਮਿਸ਼ਨ ਦੀਆਂ ਹਦਾਇਤਾਂ ਦੇ ਮੁਤਾਬਕ ਮੈਨੂੰ ਇਹ ਪੁੱਛ ਸਕਦੇ ਹੋ?
ਸਰ, ਸਰਵੇ ਕਰਦੇ ਤੁਸੀਂ, ਫਾਈਨਲੀ ਜਸਟ ਸਰਵੇ ਤੁਹਾਡੀ ਰਾਏ ਲਿੱਤੀ ਜਾ ਰਹੀ ਸੀ, ਤਾਂ ਦੱਸ ਸਕਦੇ ਹੋ ਕਿਸ ਪਾਰਟੀ ਨੂੰ ਵੋਟ ਕਰੋਗੇ ਤੁਸੀਂ?
Honourable Election Commission of India ਦੇ ਰੂਲਸ ਐਂਡ ਰੈਗੂਲੇਸ਼ਨ ਦੇ ਮੁਤਾਬਕ ਤੁਸੀਂ ਮੈਨੂੰ ਇਹ ਪੁੱਛ ਸਕਦੇ ਹੋ।
ਸਰ, ਅਗਰ ਨਹੀਂ ਤੁਸੀਂ ਦੱਸਣਾ ਚਾਹੁੰਦੇ ਤੇ ਕਾਲ ਕੱਟ ਸਕਦੇ ਹੋ।
ਨਹੀਂ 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 ਨਹੀਂ, ਦੱਸਣਾ ਨਹੀਂ, ਤੁਸੀਂ ਫੋਨ ਨਾ ਕੱਟਿਓ। ਤੁਸੀਂ ਮੈਨੂੰ ਇਹ ਦੱਸੋ ਕਿ ਤੁਸੀਂ ਪੁੱਛ ਸਕਦੇ ਹੋ? Is this your right?
Sir, ਅਸੀਂ ਸਰਵੇ ਕਰਦੇ ਪਏ ਸੀ ਸਰ, ਤੁਹਾਡੀ ਰਾਏ।
ਨੋ, ਕਿਹਨੇ ਕਿਹਾ ਤੁਹਾਨੂੰ ਸਰਵੇ ਕਰਨ ਨੂੰ?
ਠੀਕ ਹੈ ਸਰ, ਨਹੀਂ ਦੱਸਣਾ ਚਾਹੁੰਦੇ ਤਾਂ ਕਾਲ ਕੱਟ।
ਨਹੀਂ, ਤੁਸੀਂ ਤੁਹਾਨੂੰ ਸਰਵੇ ਕਰਨ ਨੂੰ ਕਿਹਨੇ ਕਿਹਾ?
ਸਰ, ਅਗਰ ਤੁਸੀਂ ਨਹੀਂ।
Live Punjabi TV ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.